ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ। ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਚਿੱਤ ਨਹੀਂ ਚੇਤਾ ਨਹੀਂ ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ ਕਹਿੰਦੇ।
ਗਿੱਪੀ ਜੀ, ਤੁਸੀਂ ਕੋਚ ਹੋਏ, ਫਾਦਰਲੀ ਫਿਗਰ ਤੁਸੀਂ
ਤੁਹਾਡੀ ਮੂਵੀ
ਜੀ।
ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਜੀ। ਬਸ ਕਹੀ ਇਸ ਤਰ੍ਹਾਂ ਜੀ ਸਾਰਾ ਕੁਝ ਤੁਹਾਨੂੰ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮੇਹਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਏ, ਪਾਲੀਵੁੱਡ ਹੋਏ, ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ।
ਜੀ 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 ਬਿਲਕੁਲ ਬਿਲਕੁਲ ਜੀ।
ਇਹ ਇਸ ਬਦਲਾਅ ਨੂੰ ਤੁਸੀਂ ਦੇਖਿਆ, ਇਹ ਜਰਨੀ ਲੰਬੇ 40
ਬਿਲਕੁਲ ਜੀ, ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ।
ਜੀ
ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰ ਦਿੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ 4 ਵਾਸਤੇ ਵੀ ਉੱਥੇ ਆਏ ਸੀ ਉਹਨਾਂ ਕੋਲ ਜੀ।
ਜੀ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤਾਂ ਸ਼ੂਟ 'ਤੇ ਹੀ ਸੀਗੇ।
ਤਿਆਰੀਆਂ ਚੱਲ ਹੂੰ।
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ ਸਿਹਤਯਾਬ ਹੈ ਮੈਂ, ਪਰ
ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ। ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਚਿੱਤ ਨਹੀਂ ਚੇਤਾ ਨਹੀਂ ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ ਕਹਿੰਦੇ।
ਗਿੱਪੀ ਜੀ, ਤੁਸੀਂ ਕੋਚ ਹੋਏ, ਫਾਦਰਲੀ ਫਿਗਰ ਤੁਸੀਂ
ਤੁਹਾਡੀ ਮੂਵੀ।
ਜੀ
ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਜੀ। ਬਸ ਕਹੀ ਇਸ ਤਰ੍ਹਾਂ ਜੀ ਸਾਰਾ ਕੁਝ ਤੁਹਾਨੂੰ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮੇਹਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਏ, ਪਾਲੀਵੁੱਡ ਹੋਏ, ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ।
ਜੀ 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 ਬਿਲਕੁਲ ਬਿਲਕੁਲ ਜੀ।
ਇਹ ਇਸ ਬਦਲਾਅ ਨੂੰ ਤੁਸੀਂ ਦੇਖਿਆ, ਇਹ ਜਰਨੀ ਲੰਬੇ 40
ਬਿਲਕੁਲ ਜੀ, ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ।
ਜੀ
ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰ ਦਿੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ 4 ਵਾਸਤੇ ਵੀ ਉੱਥੇ ਆਏ ਸੀ ਉਹਨਾਂ ਕੋਲ ਜੀ।
ਜੀ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤਾਂ ਸ਼ੂਟ 'ਤੇ ਹੀ ਸੀਗੇ।
ਤਿਆਰੀਆਂ ਚੱਲ ਹੂੰ।
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ ਸਿਹਤਯਾਬ ਹੈ ਮੈਂ, ਪਰ।
ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ। ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਚਿੱਤ ਨਹੀਂ ਚੇਤਾ ਨਹੀਂ ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ ਕਹਿੰਦੇ।
ਗਿੱਪੀ ਜੀ, ਤੁਸੀਂ ਫਾਦਰਲੀ ਫਿਗਰ ਤੁਸੀਂ
ਤੁਹਾਡੀਆਂ ਮੂਵੀ।
ਜੀ।
ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਜੀ। ਬਸ ਕਹੀ ਇਸ ਤਰ੍ਹਾਂ ਹੀ ਸਾਰਾ ਕੁਝ ਹੁੰਦਾ ਗਿਆ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮੇਹਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਇੱਕ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਏ, ਪਾਲੀਵੁੱਡ ਹੋਏ।
ਜੀ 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 ਬਿਲਕੁਲ ਬਿਲਕੁਲ ਜੀ।
ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ। ਇਹ ਇਸ ਬਦਲਾਅ ਨੂੰ ਤੁਸੀਂ ਦੇਖਿਆ, ਇਹ ਜਰਨੀ ਲੰਬੇ 40
ਬਿਲਕੁਲ ਜੀ, ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ।
ਜੀ।
ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰ ਦਿੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ 4 ਵਾਸਤੇ ਵੀ ਉੱਥੇ ਆਏ ਸੀ ਉਹਨਾਂ ਕੋਲ ਜੀ।
ਜੀ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤਾਂ ਸ਼ੂਟ 'ਤੇ ਹੀ ਸੀਗੇ।
ਯਾਰ ਇਹ ਚੱਲ ਹੂੰ।
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ ਸਿਹਤਯਾਬ ਹੈ ਮੈਂ, ਪਰ।